ਉਹਦੇ ਕਰਮਾਂ ਵਿੱਚ ਪਾਤਸ਼ਾਹ ਨੇ ਮਾਸ ਖਾਣਾ ਲਿਖਿਆ ਹੋਇਆ। ਜਾਣ ਕੇ ਨਹੀਂ ਖਾ ਰਿਹਾ ਉਹ, ਆਪਣੀ ਜਾਨ ਨੂੰ ਜਿੰਦਾ, ਸਰੀਰ ਨੂੰ ਜਿੰਦਾ ਰੱਖਣ ਵਾਸਤੇ ਉਹ ਖਾ ਰਿਹਾ। ਉਹਦਾ ਕੋਈ ਸ਼ੌਕ ਨਹੀਂ, ਮਜਬੂਰੀ ਕਾਰਨ ਖਾ ਰਿਹਾ। ਉਹਦੇ ਕੋਲ ਖਾਣ ਨੂੰ ਕੋਈ ਹੈ ਹੀ ਹੋਰ ਕੋਈ ਚੀਜ਼ ਨਹੀਂ। ਉਹ ਭੁੱਖਾ ਤੇ ਮਰ ਜਾਊ, ਪਰ ਘਾਹ ਨਹੀਂ ਖਾਊ। ਭੁੱਖਾ ਤੇ ਮਰ ਜਾਊ, ਪਰ ਘਾਹ ਨਹੀਂ ਖਾਊ। ਦੂਜੇ ਦਾ ਖਾ ਕੇ ਰਾਜੀ ਨਹੀਂ। ਆਹ ਗਾਂ ਆ, ਮੱਝ ਆ ਪਿਆਰਿਓ, ਇਹਦੇ ਅੱਗੇ ਤੁਸੀਂ ਮਾਸ ਪਾ ਦਿਓ ਵੀ ਜੇ ਸ਼ੇਰ ਮਾਸ ਖਾਂਦਾ ਤੇ ਇਹਦੇ ਅੱਗੇ ਵੀ ਮਾਸ ਪਾ ਦਈਏ, ਤੇ ਨਾਲ ਹੀ ਥੋੜ੍ਹੇ ਪੱਠੇ ਪਾ ਦਿਓ, ਨੀਰਾ ਚਾਰਾ ਪਾ ਦਿਓ। ਉਹ ਪਸ਼ੂ ਚੁਣ ਚੁਣ ਕੇ ਆਪਣਾ ਹੱਕ ਵਾਲਾ ਜਿਹੜਾ ਘਾਹ ਫੂਸ ਆ, ਉਹ ਤਾਂ ਖਾ ਲਊ, ਪਰ ਮਾਸ ਨਹੀਂ ਖਾਊ। ਇਨਸਾਨ, ਇਹਨੂੰ ਭਾਵੇਂ ਸ਼ੇਰ ਦਾ ਖਾਣਾ ਖਵਾ ਦਿਓ, ਉਹਦਾ ਵੀ ਖੋਹ ਕੇ ਖਾ ਲਊ, ਭਾਵੇਂ ਗਾਂ ਮੱਝ ਵਾਲਾ ਨੂੰ ਖਵਾ ਦਿਓ, ਉਹ ਵੀ ਖਾ ਲਊ। ਤੁਸੀਂ ਕਹੋਗੇ ਵੀ ਇਹ ਕੀ ਗੱਲ ਹੋਈ, ਗਾਂ ਮੱਝ ਵਾਲਾ ਖਾਣਾ ਅਸੀਂ ਕਿੱਥੇ ਖਾਂਦੇ ਹਾਂ? ਤੇ ਤੁਸੀਂ ਆਪ ਹੀ ਮੰਨ ਜਾਓਗੇ ਵੀ ਖਾਂਦੇ ਹਾਂ। ਅਸੀਂ ਸਰ੍ਹੋਂ ਬੀਜਦੇ ਹਾਂ ਜਾਂ ਤੋਰੀਆਂ ਬੀਜਦੇ ਹਾਂ, ਕੀ ਉਹਦਾ ਸਾਗ ਲਿਆਣ ਕੇ ਖਾਂਦੇ ਨਹੀਂ ਅਸੀਂ? ਘਾਹ ਫੂਸ ਖਾਂਦੇ ਨਹੀਂ ਅਸੀਂ? ਸਾਡੇ ਵਾਸਤੇ ਤਾਂ ਉਸ ਅਕਾਲ ਪੁਰਖ ਨੇ ਇੰਨਾ ਕੁਝ ਬਣਾ ਦਿੱਤਾ ਜਿਹਦਾ ਕੋਈ ਅੰਤ ਹੀ ਨਹੀਂ। ਇਹ ਸਾਰੀ ਜ਼ਿੰਦਗੀ ਖਾ ਹੀ ਨਹੀਂ ਸਕਦਾ ਉਹ ਕੁਝ, ਜਿੰਨਾ ਕੁਝ ਇਹਦੇ ਵਾਸਤੇ ਬਣਾਇਆ। ਪਰ ਇਹਦੇ ਆਦਤ ਸੁਭਾਅ ਆ ਵੀ ਮੈਂ ਆਪਣਾ ਨਹੀਂ ਖਾਣਾ, ਦੂਜੇ ਦਾ ਖਾਣਾ। ਆਪਣਾ ਨਹੀਂ ਖਾਣਾ, ਦੂਜੇ ਦਾ ਖਾਣਾ ਹੈ। ਤੇ ਦੂਜੇ ਦੇ ਖਾਣ ਨੂੰ ਪਾਤਸ਼ਾਹ ਨੇ ਮੁਰਦਾ ਕਿਹਾ, ਮੁਰਦਾ। ਮੁਰਦੇ ਨੂੰ ਖਾ ਲਓ ਤੇ ਦੂਜੇ ਦਾ ਹੱਕ ਖਾ ਲਓ, ਇੱਕ ਬਰਾਬਰ ਹੈ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ। ਕਹਿੰਦਾ ਜਿਹੜਾ ਬਗਾਨਾ ਹੱਕ ਖਾਂਦਾ ਨਾ, ਤੇ ਯਾਦ ਰੱਖਿਓ, ਜੇ ਹਿੰਦੂ ਆ ਤਾਂ ਉਹ ਗਾਂ ਖਾ ਰਿਹਾ ਹੈ, ਜੇ ਮੁਸਲਮਾਨ ਆ ਤਾਂ ਸੂਰ ਖਾ ਰਿਹਾ ਹੈ, ਜੇ ਬਗਾਨਾ ਹੱਕ ਖਾਂਦਾ। ਐਡੀ ਵੱਡੀ ਕਸਮ, ਐਡੀ ਵੱਡੀ ਸ਼ਰਤ। ਤੇ ਰਾਤ ਦਿਨ ਸੁਣਦੇ ਹਾਂ, ਖਾ ਫਿਰ ਰਹੇ ਹਾਂ। ਰਾਤ ਦਿਨ ਸੁਣਦੇ ਹਾਂ, ਖਾ ਫਿਰ ਰਹੇ ਹਾਂ। ਇਹ ਵੀ ਆ ਵੀ ਕਿਸੇ ਦਾ ਇੱਕ ਕਿਣਕਾ ਖਾਧਾ ਹੋਇਆ ਵੀ ਵਾਪਸ ਕਰਨਾ ਪੈਣਾ ਏ, ਇਹ ਵੀ ਪਤਾ ਹੈ, ਇਹ ਵੀ ਸੁਣਿਆ ਸੀ।
ਪਰ ਇੱਕ ਕਿਣਕਾ ਕੇ ਅਸੀਂ ਤੇ ਬੋਹੜਾਂ ਦੇ ਬੋਹੜ ਖਾਈ ਜਾ ਰਹੇ ਹਾਂ। ਕਦੇ ਸੋਚਿਆ ਹੀ ਨਹੀਂ, ਅਕਲ ਤੋਂ ਕੰਮ ਹੀ ਨਹੀਂ ਲਿਆ। ਜਿਨ੍ਹਾਂ ਨੇ ਅਕਲ ਤੋਂ ਕੰਮ ਨਹੀਂ ਸਾਡੇ ਵਰਗਿਆਂ ਨੇ ਲਿਆ, ਉਹ ਪਸ਼ੂ ਦੀ ਜ਼ਿੰਦਗੀ ਜੀ ਰਹੇ ਆ, ਪਸ਼ੂ ਨੂੰ ਤੇ ਥੱਲੇ ਜੀ ਰਹੇ ਆ, ਪਸ਼ੂ ਨੂੰ ਵੀ ਥੱਲੇ ਜੀ ਰਹੇ ਆ। ਤੇ ਜਿਨ੍ਹਾਂ ਨੇ ਅਕਲ ਤੋਂ ਕੰਮ ਲੈ ਲਿਆ, ਉਹਨਾਂ ਨੇ ਰੱਬੀ ਗੁਣ ਪ੍ਰਾਪਤ ਕਰ ਲਏ। ਆਪਾਂ ਰੱਬੀ ਗੁਣਾਂ ਦੀ ਗੱਲ ਕਰਦੇ ਸੀ ਪਿਆਰੋ, ਵਿਚਾਰ ਵਿੱਚੋਂ ਨਿਕਲ ਆਈ। ਕੱਲ੍ਹ ਆਪਾਂ ਗੱਲ ਕਰਦੇ ਸੀ ਪੰਜਾਂ ਦੀ। ਪੰਜਾਂ ਨੂੰ ਮਹਾਨਤਾ ਅਕਾਲ ਪੁਰਖ ਨੇ ਜਦੋਂ ਧਰਤੀ ਇਹ ਪੈਦਾ ਕੀਤੀ ਨਾ, ਸੰਸਾਰ ਪੈਦਾ ਕੀਤਾ, ਤਾਂ ਕਹਿ ਲਈਏ ਮੋਟੀ ਜਿਹੀ ਗੱਲ ਸੌਖੀ ਸਮਝਣ ਵਾਸਤੇ, ਜਦੋਂ ਸੰਸਾਰ ਪੈਦਾ ਕੀਤਾ, ਉੱਥੋਂ ਤੋਂ ਪੰਜਾਂ ਦੀ ਮਹਾਨਤਾ ਸ਼ੁਰੂ ਹੋ ਗਈ। ਸ਼ੁਰੂ ਹੀ ਇੱਕ ਤੋਂ ਸ਼ੁਰੂ ਕੀਤਾ, ਪੰਜ ਤੇ ਜਾ ਖਤਮ ਕਰ ਦਿੱਤਾ। ਇੱਕ ਤੋਂ ਸੰਸਾਰ ਸ਼ੁਰੂ ਹੋਇਆ ਤੇ ਪੰਜਾਂ ਤੇ ਖਤਮ ਹੋਇਆ ਜਾ ਕੇ। ਤੇ ਹੁਣ ਮਾਤਾ ਦੇ ਗਰਭ ਵਿੱਚ ਤੇ ਅਧੂਰਾ ਹੀ ਸੀਗਾ, ਪੂਰਾ ਵੀ ਪੰਜਾਂ ਤੇ ਜਾ ਕੇ ਹੋਇਆ। ਥੋੜ੍ਹਾ ਸਮਝੀਏ ਆਪਾਂ, ਤਾਂ ਕਿ ਗੱਲ ਸਮਝ ਵਿੱਚ ਨਾ ਆਵੇ ਤੇ ਫਿਰ ਨਾ ਤਾਂ ਗੱਲ ਕੀਤੀ ਦਾ ਫਾਇਦਾ ਤੇ ਨਾ ਗੱਲ ਸੁਣੀ ਦਾ ਕੋਈ ਫਾਇਦਾ, ਕਿਉਂਕਿ ਪੱਲੇ ਤਾਂ ਕੁਝ ਪੈਣਾ ਹੀ ਨਹੀਂ। ਜੇ ਸੁਣਾਂਗੇ ਰੱਬੀ ਗੁਣਾਂ ਬਾਰੇ ਤਾਂ ਹੀ ਕੁਝ ਉਹਨਾਂ ਨੂੰ ਧਾਰਨ ਦਾ ਯਤਨ ਕਰਾਂਗੇ ਨਾ। ਜੇ ਸੁਣਾਂਗੇ ਹੀ ਨਾ ਤੇ ਪਸ਼ੂਆਂ ਵਾਲਾ ਜੀਵਨ ਤਾਂ ਆਪਾਂ ਪਹਿਲਾਂ ਵਿਚਾਰ ਹੀ ਕਰਦੇ ਹਾਂ, ਪਸ਼ੂਆਂ ਵਾਲਾ ਜੀਵਨ ਦੇ ਵਿੱਚ ਜੀ ਰਹੇ ਹਾਂ। ਜਦੋਂ ਸੰਸਾਰ ਪੈਦਾ ਅਜੇ ਕੀਤਾ ਨਹੀਂ ਉਸ ਅਕਾਲ ਪੁਰਖ ਵਾਲੇ ਨੇ, ਵਾਹਿਗੁਰੂ ਨੇ, ਤੇ ਪਹਿਲਾਂ ਪੰਜ ਚੁਣੇ, ਪਹਿਲਾਂ ਪੰਜ ਚੁਣੇ। ਉਹ ਪੰਜ ਕੀ ਸੀ ਜਿਹੜੇ ਪਹਿਲਾਂ ਚੁਣੇ? ਜਦੋਂ ਸੰਸਾਰ ਹੀ ਨਹੀਂ ਸੀ ਤੇ ਜਿਹੜੇ ਪੰਜ ਚੁਣੇ ਉਹ ਕਿੱਥੇ ਰਹੇ? ਤੁਸੀਂ ਸਵਾਲ ਕਰੋਗੇ, ਜਦੋਂ ਸੰਸਾਰ ਹੀ ਨਹੀਂ ਸੀ ਤੇ ਪੰਜ ਕਿੱਥੋਂ ਆਏ, ਫਿਰ ਉਹ ਕਿੱਥੇ ਰਹੇ ਉਹ? ਅਸਲ ਉਹਨਾਂ ਪੰਜਾਂ ਤੋਂ ਹੀ ਸ਼ੁਰੂ ਕੀਤੀ ਗੱਲ ਪਾਤਸ਼ਾਹ ਨੇ। ਜਦੋਂ ਇੱਥੇ ਧਰਤੀ ਨਹੀਂ ਸੀ, ਆਹ ਜਲ ਵੀ ਨਹੀਂ ਸੀ, ਆਹ ਦਰਖਤ ਵੀ ਨਹੀਂ ਸੀਗੇ, ਮਤਲਬ ਏਦਾਂ ਕਹਿ ਲਈਏ ਵੀ ਕੁਝ ਵੀ ਨਹੀਂ ਸੀ, ਤੇ ਫਿਰ ਸੰਸਾਰ ਕਿਵੇਂ ਪੈਦਾ ਹੋਇਆ? ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਨੇ ਪਾਣੀ ਤਿਆਰ ਕੀਤਾ, ਪਾਣੀ ਤਿਆਰ ਕੀਤਾ, ਪਾਣੀ।
ਇਹ ਗੱਲ ਵੱਖਰੀ ਹੈ ਪਿਆਰੋ, ਅੱਜ ਉਸ ਅਕਾਲ ਪੁਰਖ ਦੀ ਰੀਸ ਕਰਦਾ ਇਨਸਾਨ ਆਪਣੀ ਅਕਲ ਵਰਤ ਕੇ ਇਹਨੇ ਕੁਝ ਕੁ ਗੈਸਾਂ ਰਲਾ ਕੇ ਪਾਣੀ ਤਿਆਰ ਕਰ ਲਿਆ। ਅੱਜ ਕੀਤਾ ਨੇ ਤੇ ਸਿੱਖਿਆ ਕਿੱਥੋਂ ਇਨਸਾਨ ਨੇ? ਰੱਬ ਕੋਲੋਂ। ਅਕਲ ਰੱਬ ਵਾਲੇ ਪਾਸੇ ਨੂੰ ਚੱਲ ਪਈ ਤੇ ਉੱਥੋਂ ਸਿੱਖਿਆ ਵੀ ਪਾਣੀ ਇੱਦਾਂ ਬਣ ਸਕਦਾ ਹੈ। ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਸਾਨੂੰ ਗੁਰਬਾਣੀ ਸਮਝਾਉਂਦੇ ਨੇ ਵੀ ਇਹ ਸੰਸਾਰ ਕਿਵੇਂ ਬਣਿਆ, ਪਹਿਲਾਂ ਕਿਹੜਾ ਗੁਣ, ਉਹਦਾ ਗੁਣ ਕੀ ਆ, ਗੁਣ ਦਾ ਗੁਣ ਕੀ ਆ। ਪਾਣੀ ਆ, ਪਾਣੀ ਪਿਆਸ ਬੁਝਾਉਂਦਾ ਹੈ, ਸਾਡਾ ਤਨ ਸਾਫ਼ ਕਰਦਾ ਹੈ। ਪਾਣੀ ਸਾਡੇ ਜੀਵਨ ਦਾ ਇੱਕ ਸਰੋਤ ਹੈ। ਪਹਿਲਾਂ ਪਾਣੀ ਬਣਾਇਆ, ਪਾਣੀ ਕਿਵੇਂ ਬਣਾਇਆ? ਆਓ ਆਪਾਂ ਹੁਣ ਪੁੱਛੀਏ ਸਤਿਗੁਰਾਂ ਨੂੰ, ਪਾਤਸ਼ਾਹ ਜੀ ਸਾਨੂੰ ਤੇ ਪਤਾ ਨਹੀਂ, ਅਸੀਂ ਤੇ ਪਸ਼ੂਆਂ ਵਾਲਾ ਜੀਵਨ ਜੀ ਰਹੇ ਹਾਂ, ਤੁਸੀਂ ਕਰਕੇ ਸਾਡੇ ਖਾਨੇ ਵਿੱਚ ਗੱਲ ਪਾ ਦਿਓ, ਸਾਡਾ ਅਕਲ ਦਾ ਖਾਨਾ ਜਿਹੜਾ ਖੁੱਲ੍ਹ ਜਾਵੇ। ਤੇ ਪਾਤਸ਼ਾਹ ਕਹਿੰਦੇ ਸਾਚੇ ਤੇ ਪਵਣਾ ਪਿਆ। ਜਦੋਂ ਕੁਛ ਵੀ ਨਹੀਂ ਸੀ ਸੰਸਾਰ ਤੇ, ਜਦੋਂ ਕੁਛ ਵੀ ਨਹੀਂ ਸੀ ਸੰਸਾਰ ਤੇ, ਕੇਵਲ ਗੈਸ ਸੀ, ਕੇਵਲ ਗੈਸ। ਉਦੋਂ ਪਰਮੇਸ਼ਰ ਨੇ ਚਾਹਿਆ ਕਿ ਮੈਂ ਸੰਸਾਰ ਪੈਦਾ ਕਰਾਂ ਤੇ ਸਭ ਤੋਂ ਪਹਿਲਾਂ ਪਾਣੀ ਪੈਦਾ ਕੀਤਾ। ਪਾਣੀ ਕਿਵੇਂ ਪੈਦਾ ਕੀਤਾ? ਕੁਛ ਤੇ ਸਮਾਨ ਲਿਆ ਹੀ ਹੋਊਗਾ ਪਾਣੀ ਤਿਆਰ ਕਰਨ ਵਾਸਤੇ, ਕੋਈ ਤੇ ਸਮਾਨ ਇਕੱਠਾ ਕੀਤਾ ਹੀ ਹੋਊ ਨਾ, ਪਾਣੀ ਐਵੇਂ ਤੇ ਬਣ ਨਹੀਂ ਗਿਆ। ਆਹ ਜਿਹੜੀ ਸਾਡੀ ਸਵਾਸਾਂ ਦੀ ਪੂੰਜੀ ਹੈ, ਇਹਨੂੰ ਅਸੀਂ ਪਵਨ ਵੀ ਕਹਿੰਦੇ ਹਾਂ, ਇਹਨੂੰ ਹਵਾ ਵੀ ਕਹਿੰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਪਾਤਸ਼ਾਹ ਨੇ ਪਾਣੀ ਤਿਆਰ ਕਰਨ ਵਾਸਤੇ ਹਵਾ ਬਣਾਈ। ਸਾਚੇ ਤੇ ਪਵਣਾ ਪਿਆ, ਪਵਨ ਕਹਿੰਦੇ ਪਿਆਰੋ ਹਵਾ ਨੂੰ। ਪਹਿਲਾਂ ਹਵਾ ਤਿਆਰ ਕੀਤੀ ਤੇ ਬਾਹਰ ਗੈਸ ਸੀਗੀ। ਇਸ ਸੰਸਾਰ ਵਿੱਚ ਪਹਿਲਾਂ ਬਾਹਰ ਗੈਸ ਸੀਗੀ, ਜਦੋਂ ਉਹਨੇ ਹਵਾ ਪੈਦਾ ਕੀਤੀ ਤੇ ਹਵਾ ਤੇ ਗੈਸ ਰਲ ਕੇ ਪਾਣੀ ਬਣ ਗਿਆ। ਸਾਇੰਸਦਾਨਾਂ ਨੂੰ ਪੁੱਛ ਲਓ ਵੀ ਇਹ ਗੱਲ ਕਹਿਣਗੇ ਤੁਹਾਨੂੰ, ਪਰ ਸਾਇੰਸਦਾਨਾਂ ਤੋਂ ਅੱਜ ਪਤਾ ਲੱਗਾ ਨਾ, ਇਹਨਾਂ ਦੀ ਅਕਲ ਖੁੱਲ੍ਹੀ ਤਾਂ ਪਤਾ ਲੱਗਾ। ਪਰ ਧੰਨ ਗੁਰੂ ਨਾਨਕ ਸਾਹਿਬ ਨੇ ਇਹ ਪਹਿਲਾਂ ਕਹਿ ਦਿੱਤਾ ਸਾਡੇ ਅੱਜ ਦੇ ਵਿਗਿਆਨੀਆਂ ਤੋਂ।
ਬਈ ਉਸ ਅਕਾਲ ਪੁਰਖ ਨੇ ਪਹਿਲਾਂ ਹਵਾ ਪੈਦਾ ਕੀਤੀ, ਬਾਹਰ ਗੈਸ ਸੀ ਸੰਸਾਰ ਵਿੱਚ, ਹਵਾ ਤੇ ਗੈਸ ਰਲੀ ਤੇ ਪਾਣੀ ਬਣ ਗਿਆ। ਇਹ ਤਾਂ ਅੱਜ ਸਾਇੰਸਦਾਨਾਂ ਨੇ ਸਿੱਧ ਕੀਤਾ ਨਾ। ਧੰਨ ਗੁਰੂ ਨਾਨਕ ਸਾਹਿਬ ਨੇ ਉਸ ਅਕਾਲ ਪੁਰਖ ਦੀ ਥਿਊਰੀ ਨੂੰ ਪਹਿਲਾਂ ਦੱਸਤਾ ਲੋਕਾਂ ਨੂੰ ਵੀ ਪਹਿਲਾਂ ਸੰਸਾਰ ਕਿੱਦਾਂ ਬਣਿਆ। ਸੰਸਾਰ ਪਹਿਲਾਂ ਹਵਾ ਬਣੀ, ਹਵਾ ਗੈਸ ਨਾਲ ਰਲੀ ਤੇ ਪਾਣੀ ਬਣਿਆ, ਪਾਣੀ ਪੈਦਾ ਹੋਇਆ ਤੇ ਪਾਣੀ ਦੇ ਜੀਵ ਪੈਦਾ ਹੋ ਕੀਤੇ। ਅੱਜ ਘਾਸ ਫੂਸ ਪੈਦਾ, ਜਾਲਾ ਜਿਹਾ ਨਹੀਂ ਹੁੰਦਾ, ਇਹ ਪੈਦਾ ਕੀਤਾ। ਹੌਲੀ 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 ਬਨਸਪਤੀ ਤਿਆਰ ਹੁੰਦੀ ਗਈ ਹੌਲੀ ਹੌਲੀ।